ਸਭ ਤੋਂ ਪਹਿਲਾਂ ਵੀਡੀਓ ਦੇਖ ਰਹੇ ਸਭ ਸਰੋਤਿਆਂ, ਦਰਸ਼ਕਾਂ ਨੂੰ ਸਾਡੇ ਵੱਲੋਂ ਸਤਿ ਸ੍ਰੀ ਅਕਾਲ ਜੀ। ਦਰਸ਼ਕੋ, ਅੱਜ ਤੁਹਾਨੂੰ ਇੱਕ ਅਜਿਹਾ ਦਰੱਖਤ ਦਿਖਾਉਣ ਜਾ ਰਹੇ ਹਾਂ ਜੋ ਕਿ 4 ਕਨਾਲ ਵਿੱਚ ਫੈਲਿਆ ਹੋਇਆ ਹੈ। ਜੋ ਦਰੱਖਤ ਤੁਹਾਨੂੰ ਵੀਡੀਓ ਵਿੱਚ ਨਜ਼ਰ ਆ ਰਿਹਾ ਹੋਵੇਗਾ, ਅੱਜ ਆਪਾਂ ਇਸ ਦਰੱਖਤ ਬਾਰੇ ਹੀ ਗੱਲਬਾਤ ਕਰਾਂਗੇ। ਆਓ ਫਿਰ ਪਹੁੰਚਦੇ ਹਾਂ ਇਸ ਦਰੱਖਤ ਦੇ ਕੋਲ। ਤੁਹਾਨੂੰ ਇਸ ਦਰੱਖਤ ਬਾਰੇ ਵਿੱਚ ਜਾਣਕਾਰੀ ਦੇਣਗੇ ਸਾਡੇ ਸਹਿਯੋਗੀ BS Sohal ਜੀ।
ਸਾਰੇ ਹੀ ਦਰਸ਼ਕਾਂ ਨੂੰ, ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਸੋ ਇੱਥੋਂ ਦੀ ਬਹੁਤ ਵਾਰੀ ਜਿਹੜਾ ਲੰਘਣ ਦਾ ਸਮਾਂ ਮਿਲਿਆ ਤੇ ਬਹੁਤ ਵਾਰੀ ਲੰਘਦਿਆਂ ਟੱਪਦਿਆਂ ਨਜ਼ਰ ਜਿਹੜੀ ਆ ਇਸ ਵਿਸ਼ਾਲ ਦਰਖਤ ਦੇ ਉੱਪਰ ਗਈ ਆ। ਕੋਸ਼ਿਸ਼ ਵੀ ਕੀਤੀ ਆ ਕਿ ਇਹ ਦਰਖਤ ਦੇ ਕੋਲ ਜਾ ਕੇ ਇਸ ਦਰਖਤ ਬਾਰੇ ਜਿਹੜੀ ਆ ਜਾਣਕਾਰੀ ਲਈ ਜਾਵੇ, ਪਰ ਲੇਕਿਨ ਜਿਨ੍ਹਾਂ ਦੀ ਜ਼ਮੀਨ ਦੇ ਵਿੱਚ ਇਹ ਦਰਖਤ ਆ, ਜਿਨ੍ਹਾਂ ਦੇ ਖੂਹ ਦੇ ਉੱਪਰ ਦਰਖਤ ਆ, ਉਹ ਵੀਰ ਜੀ ਜਿਹੜੇ ਸਾਨੂੰ ਨਹੀਂ ਮਿਲਦੇ ਰਹੇ। ਪਰ ਲੇਕਿਨ ਅੱਜ ਨਜ਼ਰ ਮਾਰੀ ਆ ਤੇ ਉਹ ਵੀਰ ਜੀ ਸਾਨੂੰ ਆਪਣੇ ਖੂਹ ਦੇ ਉੱਤੇ ਜਿਹੜੇ ਨਜ਼ਰ ਆਏ ਆ। ਸੋ ਆਪਾਂ ਕਰਦੇ ਆਂ ਗੱਲਬਾਤ ਉਹਨਾਂ ਦੇ ਨਾਲ, ਲੈਂਦੇ ਆਂ ਉਹਨਾਂ ਤੋਂ ਇਜਾਜ਼ਤ, ਇਸ ਦਰਖਤ ਬਾਰੇ ਤੁਹਾਨੂੰ ਦਿੰਦੇ ਹਾਂ ਆਪਾਂ ਪੂਰੀ ਜਾਣਕਾਰੀ। ਸੋ ਜਿਵੇਂ ਤੁਹਾਨੂੰ ਵੀਡੀਓ 'ਚ ਨਜ਼ਰ ਆ ਰਿਹਾ ਕਿ ਬਹੁਤ ਸੰਘਣਾ ਦਰਖਤ ਆ ਤੇ ਬਹੁਤ ਹੀ ਵਿਸ਼ਾਲ ਜਗ੍ਹਾ ਦੇ ਵਿੱਚ ਇਹ ਫੈਲਿਆ ਹੋਇਆ ਹੈਗਾ ਆ। ਇਹੋ ਜਿਹਾ ਦਰਖਤ ਪੰਜਾਬ ਦੇ ਵਿੱਚ ਬਹੁਤ ਘੱਟ ਹੁਣ ਨਜ਼ਰ ਆਉਂਦੇ ਆ, ਕਿਉਂਕਿ ਪਹਿਲਾਂ ਪੁਰਾਣੇ ਬਜ਼ੁਰਗ ਜਿਹੜੇ ਦਰਖਤ ਲਾਉਂਦੇ ਹੁੰਦੇ ਸੀਗੇ, ਪਰ ਲੇਕਿਨ ਹੁਣ ਦਰਖਤਾਂ ਦੀ ਜਿਹੜੀ ਇਹੋ ਜਿਹੇ ਪੁਰਾਣੇ ਦਰਖਤਾਂ ਦੀ ਖਾਸ ਕਰਕੇ ਕਟਾਈ ਕੀਤੀ ਜਾਂਦੀ ਆ ਤੇ ਨਵੇਂ ਦਰਖਤ ਬਹੁਤ ਘੱਟ ਲਾਏ ਜਾਂਦੇ ਆ। ਉਹ ਆਪਾਂ ਪਹੁੰਚ ਗਏ ਆ ਵੀਰ ਜੀ ਹੁਣਾਂ ਦੇ ਖੂਹ ਦੇ ਉੱਤੇ ਤੇ ਤੁਹਾਨੂੰ ਦਿਖਾਲ ਰਹੇ ਆ ਇਹ ਵਿਸ਼ਾਲ ਦਰਖਤ, ਜਿਹੜਾ ਕਿ ਤੁਹਾਨੂੰ ਪਹਿਲਾਂ ਵੀ ਵੀਡੀਓ ਦੇ ਵਿੱਚ ਨਜ਼ਰ ਆਇਆ ਸੀ। ਇਹ ਦਰਖਤ ਦੇ ਥੱਲੇ ਥੜਾ ਵੀ ਬੰਨ੍ਹਿਆ ਹੋਇਆ ਆ ਤੇ ਇੱਕ ਜਗ੍ਹਾ ਵੀ ਬਣਾਈ ਹੋਈ ਆ। ਸੋ ਵੀਰ ਜੀ ਹੁਣਾਂ ਦੇ ਨਾਲ ਕੀਤੀ ਆ ਗੱਲਬਾਤ। ਵੀਰ ਜੀ ਹੁਣਾਂ ਨੇ ਇਸ ਦਰਖਤ ਬਾਰੇ ਦਿੱਤੀ ਆ ਆਪਾਂ ਨੂੰ ਜਾਣਕਾਰੀ। ਉਹਨਾਂ ਨੇ ਦੱਸਿਆ ਕਿ ਬਹੁਤ ਪੁਰਾਣਾ ਦਰਖਤ ਆ, 50 ਸਾਲ ਹੋ ਗਏ ਇਸ ਦਰਖਤ ਨੂੰ ਲਾਇਆਂ ਨੂੰ ਤੇ ਅੱਜ ਇਸ ਦਰਖਤ ਦੇ ਟਾਹਣੇ ਜਿਹੜੇ ਜ਼ਮੀਨ ਨੂੰ ਟੱਚ ਕਰਨ ਡਏ ਆ।
ਉਹਨਾਂ ਨੇ ਜਿਵੇਂ ਦੱਸਿਆ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਤੋਂ ਲਿਆ ਕੇ ਅੱਜ ਤੋਂ 50 ਸਾਲ ਪਹਿਲਾਂ ਇਹ ਬੂਟਾ ਲਗਾਇਆ ਗਿਆ ਸੀ। ਬੂਟੇ ਨੂੰ ਪਾਣੀ ਪਾਇਆ, ਪਾਲਿਆ ਤੇ ਅੱਜ ਇਹ ਜਿਹੜਾ ਆ ਬਹੁਤ ਵੱਡਾ ਵਿਸ਼ਾਲ ਦਰਖਤ ਬਣ ਚੁੱਕਾ ਆ। ਉਹ ਕਹਿੰਦੇ ਕਿ ਜਿਵੇਂ ਉਹਨਾਂ ਨੇ ਦੱਸਿਆ, ਉਹਨਾਂ ਨੂੰ ਪੁੱਛਿਆ ਕਿ ਤੁਸੀਂ ਇਹਨੂੰ ਜਿਹੜਾ ਥੱਲੇ ਲੱਗੇ ਹੋਏ ਟਾਹਣੇ ਆ ਕੱਟਦੇ ਕਿਉਂ ਨਹੀਂ? ਉਹਨਾਂ ਨੇ ਦੱਸਿਆ ਕਿ ਸਾਡੇ ਬਜ਼ੁਰਗ ਜਿਹੜੇ ਪੁਰਾਣੇ ਆ, ਉਹਨਾਂ ਨੇ ਦੱਸਿਆ ਸੀਗਾ ਕਿ ਇੱਥੇ ਇੱਕ ਕੋਈ ਬੇਰੀ ਸੀਗੀ ਤੇ ਜਿਹੜੀ ਬੇਰੀ ਸੀ ਖੇਤ ਦੇ ਵਿੱਚ, ਜ਼ਮੀਨ ਦੇ ਵਿੱਚ, ਉਹਦੇ ਥੱਲੇ ਇੱਕ ਜਗ੍ਹਾ ਬਣੀ ਹੋਈ ਸੀਗੀ ਤੇ ਉਹ ਜਿਹੜੀ ਜਗ੍ਹਾ ਆ ਉਹ ਬੇਰੀ ਨੂੰ ਕਿਸੇ ਨੇ ਕੱਟ ਦਿੱਤਾ, ਪਰਿਵਾਰ ਦੇ ਕਿਸੇ ਮੈਂਬਰ ਨੇ, ਤੇ ਉਹ ਜਿਹੜੀ ਜਗ੍ਹਾ ਆ ਤੇ ਉਹ ਫਿਰ ਰਹਿ ਗਈ ਬਾਹਰ। ਜਗ੍ਹਾ ਬਾਹਰ ਰਹਿਣ ਦੇ ਕਾਰਨ ਤੇ ਕੋਈ ਸੰਤ ਮਹਾਂਪੁਰਸ਼ ਜਿਹੜੇ ਸੀਗੇ ਉਹਨਾਂ ਨੇ ਫਿਰ ਦੱਸਿਆ ਪਰਿਵਾਰ ਨੂੰ ਕਿ ਤੁਸੀਂ ਬਹੁਤ ਗਲਤ ਕੰਮ ਕੀਤਾ ਆ, ਇਹਦੇ ਨਾਲ ਜਿਹੜਾ ਆ ਤੁਹਾਡਾ ਪਰਿਵਾਰਕ ਨੁਕਸਾਨ ਹੋ ਸਕਦਾ ਆ। ਸੋ ਫਿਰ ਇਸੇ ਕਰਕੇ ਕਹਿੰਦੇ ਉਹ ਜਿਹੜਾ ਇਹ ਬੂਟਾ ਲਾਇਆ ਹੋਇਆ ਸੀਗਾ ਤੇ ਉਹ ਜਿਹੜੀ ਜਗ੍ਹਾ ਆ ਲਿਆ ਕੇ ਇਸ ਬੂਟੇ ਦੇ ਥੱਲੇ ਜਿਹੜੀ ਬਣਾ ਦਿੱਤੀ ਗਈ ਆ। ਸੋ ਆਪਾਂ ਕਿਸੇ ਵੀ ਜਗ੍ਹਾ ਬਾਰੇ ਕੋਈ ਵੀ ਤੱਥ, ਵਿਚਾਰ ਜਾਂ ਦਾਅਵਾ ਜਾਂ ਪੁਸ਼ਟੀ ਤਾਂ ਨਹੀਂ ਕਰਦੇ, ਪਰ ਲੇਕਿਨ ਜੋ ਵੀਰ ਜੀ ਹੋਣਾਂ ਨੇ ਦੱਸਿਆ ਉਹ ਆਪ ਜੀ ਦੇ ਨਾਲ ਸਾਂਝਾ ਕੀਤਾ ਜਾ ਰਿਹਾ ਆ। ਸੋ ਵੀਰ ਜੀ ਕਹਿੰਦੇ ਕਿ ਇੱਥੇ ਥੜਾ ਬਣਾ ਦਿੱਤਾ ਆ ਵੀ ਜਿਹੜੇ ਲੰਘਦੇ ਟੱਪਦੇ ਲੋਕ ਆ, ਕਈ ਵਾਰੀ ਸਾਡੇ ਵਰਗੇ ਉਹ ਇਸ ਜਗ੍ਹਾ ਦੇ ਉੱਤੇ ਆਉਂਦੇ ਆ, ਜਦੋਂ ਉਹਨਾਂ ਦੀ ਵੀ ਨਜ਼ਰ ਇਸ ਦਰਖਤ ਸੰਘਣੇ ਦੇ ਉੱਪਰ ਜਾਂਦੀ ਆ, ਸੋ ਉਹ ਆਣ ਕੇ ਵੀਰ ਜੀ ਹੁਣਾਂ ਦੇ ਨਾਲ ਗੱਲਬਾਤ ਕਰਦੇ ਆ, ਇਸ ਦਰਖਤ ਬਾਰੇ ਜਿਹੜੀ ਜਾਣਕਾਰੀ ਲੈਂਦੇ ਆ। ਖਾਸ ਕਰਕੇ ਕਹਿੰਦੇ ਗਰਮੀਆਂ ਦੇ ਮੌਸਮ ਦੇ ਵਿੱਚ ਜਦੋਂ ਕੋਈ ਚੱਲ ਕੇ ਆਉਂਦਾ ਆ, ਕੋਈ ਰਾਹੀ ਮੁਸਾਫਰ, ਤੇ ਉਹਦੇ ਆਰਾਮ ਕਰਨ ਦੇ ਵਾਸਤੇ ਜਿਹੜਾ ਆ ਇਹ ਥੜਾ ਬਣਾਇਆ ਗਿਆ ਆ ਵੀ ਇਸ ਥੜੇ ਦੇ ਉੱਤੇ ਬਹਿ ਕੇ ਇਸ ਦਰਖਤ ਦੀ ਠੰਡੀ ਮਿੱਠੀ ਛਾਂ ਜਿਹੜੀ ਆ ਉਹਦਾ ਆਨੰਦ ਉਹ ਰਾਹਗੀਰ ਜਿਹੜਾ ਆ ਮਾਣ ਕੇ ਜਾਂਦੇ ਆ। ਸੋ ਜਿਵੇਂ ਦਰਸ਼ਕੋ ਤੁਹਾਨੂੰ ਦੱਸਿਆ ਕਿ 50 ਸਾਲ ਪਹਿਲਾਂ ਇਹ ਲਾਇਆ ਗਿਆ ਸੀ ਬੂਟਾ, 50 ਸਾਲ ਹੋ ਗਿਆ ਇਸ ਦਰਖਤ ਨੂੰ ਲੱਗੇ ਨੂੰ। ਸੇ 4 ਕਨਾਲ ਦੇ ਵਿੱਚ ਜਿਹੜਾ ਆ ਜਗ੍ਹਾ ਦੇ ਵਿੱਚ ਇਹ ਫੈਲਿਆ ਹੋਇਆ ਆ। ਸੋ ਇੱਕ ਜਾਣਕਾਰੀ ਜਿਹੜੀ ਆ ਉਹ ਤੁਸੀਂ ਦੇਣੀ ਆ, ਇੱਕ ਵਿਚਾਰ ਤੁਹਾਡੇ ਲਈ ਛੱਡਦੇ ਆ, ਇੱਕ ਸਵਾਲ ਮੰਨ ਕੇ ਚੱਲਿਓ ਕਿ ਇਹ ਦਰਖਤ ਕਿਹੜੀ ਕਿਸਮ ਦਾ ਆ, ਉਹ ਤੁਸੀਂ ਆਪਣੇ ਕਮੈਂਟਾਂ ਰਾਹੀਂ ਸਾਨੂੰ ਦੱਸਣਾ ਆ ਕਿ ਕਿਹੜੀ ਕਿਸਮ ਦਾ ਇਹ ਦਰਖਤ ਹੈਗਾ ਆ। ਸੋ ਤੁਹਾਨੂੰ ਦੱਸ ਦਿੱਤਾ ਕਿ ਕਿੰਨਾ ਸਮਾਂ ਇਹਨੂੰ ਲੱਗੇ ਨੂੰ ਹੋ ਗਿਆ।
ਤੇ ਕਿੱਦਾਂ ਇਹ ਬੂਟਾ ਲਾਇਆ ਗਿਆ ਸੀ ਤੇ ਕਿੰਨੀ ਜਗ੍ਹਾ ਦੇ ਵਿੱਚ ਜਿਹੜਾ ਇਹ ਬੂਟਾ ਫੈਲਿਆ ਹੋਇਆ, ਇਹ ਦਰਖਤ ਫੈਲਿਆ ਹੋਇਆ ਆ। ਸੋ ਬਾਕੀ ਹੁਣ ਤੁਸੀਂ ਕਮੈਂਟਾਂ ਰਾਹੀਂ ਦੱਸਣਾ ਆ ਕਿ ਕਿੰਨਾ ਇਹ ਤੁਹਾਨੂੰ ਨਜ਼ਰ ਆ ਰਿਹਾ ਦਰਖਤ ਕਿਹੜੀ ਕਿਸਮ ਦਾ ਆ। ਸੋ ਸਾਰਿਆਂ ਨੂੰ, ਦਰਸ਼ਕਾਂ ਨੂੰ, ਦੇਸ਼ ਵਿਦੇਸ਼ ਦਿਆਂ ਨੂੰ ਮੈਂ ਬੇਨਤੀ ਕਰਦਾ ਆ ਕਿ ਸਾਡੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਤੁਹਾਡੇ ਦੁਆਰਾ ਦਿੱਤੇ ਹੋਏ ਸਹਿਯੋਗ ਦੇ ਨਾਲ ਹੀ ਸਾਡਾ ਹੌਸਲਾ ਵੱਧਦਾ ਆ। ਇਹ ਸਾਡਾ ਹਜੇ ਨਵਾਂ ਨਵਾਂ ਉਪਰਾਲਾ ਆ। ਸੋ ਤੁਹਾਡੇ ਦਿੱਤੇ ਹੋਏ ਸਹਿਯੋਗ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਵੀ ਨਵੀਆਂ ਅਪਡੇਟਸ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਦੇ ਉੱਤੇ ਲਾਈਕ ਤੇ ਕਮੈਂਟ ਕਰਨਾ ਕਦੇ ਨਾ ਭੁੱਲਿਓ। ਸੋ ਇਹ ਸੀ ਇਸ ਦਰਖਤ ਦੇ ਬਾਰੇ ਜਾਣਕਾਰੀ। ਅਸੀਂ ਹੁਣ ਲੈਂਦੇ ਹਾਂ ਤੁਹਾਡੇ ਤੋਂ ਇਜਾਜ਼ਤ ਤੇ ਰੱਬ ਰਾਖਾ। ਵੀਡੀਓ ਦੇਖਣ ਲਈ ਧੰਨਵਾਦ।